SBI bank ਤੋਂ ਤੁਸੀਂ ਘਰ ਬੈਠੇ ਲੋਨ ਅਪਲਾਈ ਕਰ ਸਕਦੇ ਹੋ। 50,000 ਰੁਪਏ ਤੱਕ ਦਾ ਲੋਨ ਤੁਹਾਨੂੰ 5 ਮਿੰਟਾਂ ਦੇ ਵਿੱਚ ਮਿਲ ਜਾਵੇਗਾ। ਆਪਣੇ ਮੋਬਾਈਲ ਤੋਂ ਹੀ ਤੁਸੀਂ ਅਪਲਾਈ ਕਰਨਾ ਹੈ। ਕਿਵੇਂ ਕਰਨਾ ਹੈ, ਸਟੈਪ ਬਾਈ ਸਟੈਪ ਸਾਰੀ ਜਾਣਕਾਰੀ ਦੇਣ ਜਾ ਰਿਹਾ। ਸਭ ਤੋਂ ਪਹਿਲਾਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੋਇਆ, ਉਸ ਲਿੰਕ ਤੇ ਜਾਣਾ। ਉਸ ਲਿੰਕ ਤੇ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਸਾਈਟ ਓਪਨ ਹੋ ਜਾਵੇਗੀ। ਇਹ ਸਾਈਟ ਦੇ ਵਿੱਚ ਤੁਸੀਂ ਆਪਣੀ ਲੈਂਗੁਏਜ ਸਿਲੈਕਟ ਕਰ ਲੈਣੀ ਹੈ। ਲੈਂਗੁਏਜ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ ਹੈ ਉਹ ਐਂਟਰ ਕਰਨਾ ਹੈ, ਜਿਹੜਾ ਤੁਹਾਡੇ ਅਕਾਊਂਟ ਨੰਬਰ ਨਾਲ ਜੁੜਿਆ ਹੋਇਆ ਹੈ। ਇਹ ਐਂਟਰ ਕਰਨ ਤੋਂ ਬਾਅਦ ਇੱਕ OTP generate ਹੋਵੇਗੀ। ਤੁਸੀਂ ਕੈਪਚਾ ਕੋਡ ਭਰ ਦੇਣਾ, OTP generate ਕਰ ਦੇਣੀ ਹੈ। ਜਿਹੜੀ OTP ਤੁਹਾਡੇ ਮੋਬਾਈਲ ਨੰਬਰ ਤੇ ਆਵੇਗੀ, ਉਸ ਨੂੰ ਥੱਲੇ ਫਿਲ ਕਰ ਦੇਣਾ। ਉਸ ਤੋਂ ਬਾਅਦ ਲਿਖਿਆ ਹੋਇਆ "Are you ready share Aadhaar detail?" ਤਾਂ ਤੁਸੀਂ ਯੈਸ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਕਰੀਨ ਆ ਜਾਵੇਗੀ ਇਹ। ਤਾਂ ਇੱਥੇ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਨੰਬਰ ਹੈ ਉਹ ਭਰਨਾ ਹੈ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਇੱਥੇ ਵੀ ਤੁਸੀਂ OTP generate ਕਰਨੀ ਹੈ। OTP ਤੁਸੀਂ ਥੱਲੇ ਭਰ ਦੇਣੀ ਹੈ। ਤੁਹਾਡੇ ਜਿਹੜੀ ਮੋਬਾਈਲ ਨੰਬਰ ਤੇ ਇੱਕ ਹੋਰ OTP ਜਾਵੇਗੀ। ਉਸ ਤੋਂ ਬਾਅਦ ਥੱਲੇ ਤੁਸੀਂ SBI saving ਜਾਂ ਕਰੰਟ ਅਕਾਊਂਟ ਨੰਬਰ ਭਰਨਾ ਹੈ, ਜਿਹੜਾ ਤੁਹਾਡੇ SBI ਦੇ ਵਿੱਚ ਹੈ, ਉਹ ਤੁਸੀਂ ਭਰ ਦੇਣਾ ਇੱਥੇ। ਉਸ ਤੋਂ ਬਾਅਦ ਤੁਸੀਂ ਅਮਾਉਂਟ ਭਰਨੀ ਹੈ, ਤੁਸੀਂ ਕਿੰਨੇ ਤੱਕ ਜਿਹੜਾ ਤੁਸੀਂ ਲੋਨ ਲੈਣਾ। ਤੁਸੀਂ 50,000 ਤੋਂ ਜ਼ਿਆਦਾ ਨਹੀਂ ਭਰਨਾ। ਜੇਕਰ ਤੁਸੀਂ 1 ਲੱਖ ਭਰ ਦਿਓਗੇ ਤਾਂ ਇਹ ਕਹਿਣਗੇ ਕਿ ਤੁਹਾਨੂੰ ਬ੍ਰਾਂਚ ਦੇ ਵਿੱਚ ਜਾਣਾ ਪਵੇਗਾ। ਇੱਥੇ ਤੁਸੀਂ ਸਿਰਫ 50,000 ਰੁਪਈਆ ਹੀ ਭਰਨਾ। ਉਸ ਤੋਂ ਬਾਅਦ ਥੱਲੇ ਪ੍ਰੋਸੀਡ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਅੱਗੇ ਕੀ ਕਰਨਾ, ਅੱਗੇ ਤੁਹਾਨੂੰ ਦੱਸਦੇ ਹਾਂ। ਜਦੋਂ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਪੇਜ ਹੈ ਜਿਹੜਾ ਉਹ ਨਵਾਂ ਆ ਜਾਵੇਗਾ। ਉਸ ਤੋਂ ਬਾਅਦ ਤੁਸੀਂ ਆਪਣੀ ਡਿਟੇਲ ਭਰਨੀ ਹੈ, ਪਰਸਨਲ ਡਿਟੇਲ। ਇੱਥੇ ਤੁਹਾਡਾ ਪੈਨ ਕਾਰਡ ਆ ਜਾਵੇਗਾ, ਅਕੈਡਮਿਕ ਕੁਆਲੀਫਿਕੇਸ਼ਨ ਆ ਜਾਵੇਗੀ ਤੁਹਾਡੀ। ਉਸ ਤੋਂ ਬਾਅਦ ਤੁਹਾਡਾ ਹਾਊਸ ਓਨਰਸ਼ਿਪ, ਤੁਹਾਡੇ ਕੋਲੇ ਰੈਂਟ ਤੇ ਹੈ ਜਾਂ ਤੁਹਾਡਾ ਆਪਣਾ ਮਕਾਨ ਹੈ। ਉਸ ਤੋਂ ਬਾਅਦ ਮੰਥਲੀ ਤੁਹਾਡੀ ਇਨਕਮ ਕਿੰਨੀ ਹੈ, ਤੁਸੀਂ ਪ੍ਰਾਈਵੇਟ ਜੌਬ ਕਰਦੇ ਹੋ ਜਾਂ ਸਰਕਾਰੀ ਕਰਦੇ ਹੋ, ਤੁਹਾਡੀ ਮੰਥਲੀ ਇਨਕਮ ਕਿੰਨੀ ਹੈ ਉਹ ਭਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਥੱਲੇ ਤੁਹਾਡੇ ਪਰਿਵਾਰ ਦੇ ਮੈਂਬਰ ਹੈ ਜਿਹੜੇ, ਉਹ ਤੁਹਾਡੇ ਤੇ ਜਿਹੜੇ ਕਿੰਨੇ ਡਿਪੈਂਡੈਂਟ ਨੇ, ਮੰਨ ਲਓ ਤੁਸੀਂ ਭਰਨਾ ਇੱਥੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ ਜਿੰਨੇ ਵੀ ਤੁਹਾਡੇ ਤੇ ਡਿਪੈਂਡ ਨੇ, ਉਹ ਤੁਸੀਂ ਭਰ ਦੇਣਾ। ਉਸ ਤੋਂ ਬਾਅਦ ਥੱਲੇ ਪ੍ਰੋਸੀਡ ਦਾ ਆ ਰਿਹਾ ਬਟਨ, ਤਾਂ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ, ਅੱਗੇ ਆ ਗਈ ਕਮਿਊਨਿਟੀ ਡਿਟੇਲ। ਕਮਿਊਨਿਟੀ ਡਿਟੇਲ ਦੇ ਵਿੱਚ ਕੀ ਆ ਗਈ ਤੁਹਾਡੀ? ਇਹਦੇ ਵਿੱਚ ਤੁਹਾਡੀ ਕੈਟਾਗਰੀ ਆ ਗਈ, ਤੁਹਾਡੀ ਕਿਹੜੀ ਕੈਟਾਗਰੀ ਹੈ, ਉਹ ਤੁਸੀਂ ਆਪਣੀ ਕੈਟਾਗਰੀ ਲੱਭ ਕੇ ਇੱਥੇ ਤੁਸੀਂ ਉਸ ਨੂੰ ਸਿਲੈਕਟ ਕਰ ਦੇਣਾ। ਉਸ ਤੋਂ ਬਾਅਦ ਫਿਰ ਤੁਸੀਂ ਅਗਲੇ ਸਟੈਪ ਤੇ ਜਾਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਅੱਗੇ ਤੁਹਾਡੀ ਆ ਗਈ ਅਗਲੀ ਕਮਿਊਨਿਟੀ ਆ ਗਈ। ਜੋ ਵੀ ਤੁਹਾਡੀ ਕੈਟਾਗਰੀ ਹੈ, ਕਮਿਊਨਿਟੀ ਹੈ, ਉਹ ਸਾਰਾ ਤੁਸੀਂ ਇੱਥੇ ਭਰ ਦੇਣਾ ਧਿਆਨ ਨਾਲ। ਉਸ ਤੋਂ ਬਾਅਦ ਕੀ ਕਰਨਾ ਹੈਗਾ, ਪ੍ਰੋਸੀਡ ਕਰ ਦੇਣਾ। ਅੱਗੇ ਤੁਸੀਂ ਬਿਜ਼ਨਸ ਡਿਟੇਲ ਭਰਨੀ ਹੈ, ਬਿਜ਼ਨਸ ਦਾ ਨਾਮ, ਤੁਹਾਡਾ ਕੀ ਨਾਮ ਹੈ ਤੁਹਾਡੇ ਬਿਜ਼ਨਸ ਦਾ। ਇਸ ਤੋਂ ਬਾਅਦ ਬਿਜ਼ਨਸ ਤੁਸੀਂ ਕਿਹੜੀ ਤਰੀਕ ਨੂੰ ਸਟਾਰਟ ਕੀਤਾ ਸੀਗਾ। ਉਸ ਤੋਂ ਬਾਅਦ ਬਿਜ਼ਨਸ ਦੇ ਵਿੱਚ ਅੱਗੇ ਤੁਹਾਡੇ ਜਿਹੜੀ ਇਹਦੇ ਵਿੱਚ ਕਿੰਨੀ ਟਰਮ ਹੈਗੀ ਉਹ ਭਰ ਦੇਣੀ ਹੈ ਤੁਸੀਂ। ਬਿਜ਼ਨਸ ਦਾ ਜਿਹੜਾ ਤੁਹਾਡਾ ਐਡਰੈਸ ਹੈ ਉਹ ਕਿੱਥੋਂ ਦਾ, ਉਹ ਸਾਰੀ ਬੇਸਿਕ ਡਿਟੇਲ ਹੈ, ਉਹ ਸਾਰੀ ਤੁਸੀਂ ਇਹਦੇ ਵਿੱਚ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਅਗਲੇ ਪੇਜ ਤੇ ਜਾਣਾ ਹੈਗਾ। ਤਾਂ ਇੱਥੇ ਤੁਸੀਂ ਮੈਨੂਫੈਕਚਰਿੰਗ ਕਰ ਰਹੇ ਹੋ ਜਾਂ ਕੋਈ ਸਰਵਿਸ ਦੇ ਰਹੇ ਹੋ, ਇਹ ਸਾਰੀ ਤੁਸੀਂ ਆਪਣੇ ਬਿਜ਼ਨਸ ਦੀ ਡਿਟੇਲ ਹੈ ਜਿਹੜੀ ਉਹ ਭਰਨੀ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ your activity, ਜਿਹੜੀ ਤੁਹਾਡੇ ਬਿਜ਼ਨਸ ਦੀ ਐਕਟੀਵਿਟੀ ਹੈ ਉਹ ਤੁਸੀਂ ਕੁਝ ਕੁ ਸ਼ਬਦਾਂ ਵਿੱਚ ਤੁਸੀਂ ਇੱਥੇ ਫਿਲ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਉਸ ਦੇ ਮਾਲਕ ਹੋ ਜਾਂ ਤੁਹਾਡੇ ਕੋਲੇ ਉਹ ਜਿਹੜੀ ਕੀ ਹੈ, ਜਿਹੜੀ ਤੁਹਾਡੀ ਬਿਜ਼ਨਸ ਦੀ ਜਿਹੜੀ ਪ੍ਰਾਪਰਟੀ ਆ ਉਹ ਤੁਹਾਡੇ ਕੋਲੇ ਓਨਰ ਹੋ ਤੁਸੀਂ ਜਾਂ ਤੁਸੀਂ ਰੈਂਟ ਤੇ ਲਈ ਹੋਈ ਹੈ ਜਾਂ ਤੁਹਾਡਾ ਹਾਊਸ ਹੈ ਕੋਈ, ਉਹ ਤੁਹਾਡਾ ਰੈਂਟ ਤੇ ਹੈ, ਉਹ ਤੁਸੀਂ ਭਰ ਦੇਣਾ, ਯੈਸ ਨੋ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਤੁਹਾਡੇ ਕੋਲ ਗਵਰਨਮੈਂਟ ਵੱਲੋਂ ਕੋਈ ਰਜਿਸਟਰਡ ਸਰਟੀਫਿਕੇਟ ਹੈ, ਜਿਵੇਂ GST ਹੋ ਗਿਆ, ਇਸ ਤੋਂ ਬਾਅਦ ਗ੍ਰਾਮ ਪੰਚਾਇਤ ਵੱਲੋਂ ਹੋ ਗਿਆ ਜਾਂ ਜਿਹੜੇ ਉਦਯੋਗ ਆਧਾਰ ਨੇ ਜਿਹੜੇ, ਤਾਂ ਉਹ ਹੋ ਗਿਆ, ਜਿਹੜੇ ਸਰਟੀਫਿਕੇਟ ਬਣਾਏ ਜਾਂਦੇ ਨੇ ਬਿਜ਼ਨਸ ਦੇ ਲਈ, ਤਾਂ ਉਹ ਤੁਸੀਂ ਇੱਥੇ ਕਹਿ ਦੇਣਾ ਯੈਸ ਹੈ ਜਾਂ ਨੋ ਹੈ, ਉਹ ਤੁਸੀਂ ਭਰ ਦੇਣਾ। ਉਸ ਤੋਂ ਬਾਅਦ ਬਿਜ਼ਨਸ ਸੇਲਜ਼ ਅਕਾਊਂਟ, ਜੋ ਵੀ ਇੱਥੇ ਤੁਹਾਡੇ ਸਾਹਮਣੇ ਡਿਟੇਲ ਆ ਰਹੀ ਹੈ, ਉਹ ਆ ਚੁੱਕੀ ਹੈ। ਇੱਥੇ ਤੁਹਾਡਾ ਹੁਣ ਕੀ ਆ ਚੁੱਕਿਆ ਹੈਗਾ? ਇੱਥੇ ਆ ਗਿਆ ਬਿਜ਼ਨਸ ਅਕਾਊਂਟ ਨੰਬਰ ਤੁਹਾਡਾ ਆ ਗਿਆ ਜਿਹੜਾ SBI bank ਦੇ ਵਿੱਚ ਹੈ, ਬੈਂਕ ਦਾ ਨਾਮ ਆ ਗਿਆ, ਬ੍ਰਾਂਚ ਨੇਮ ਆ ਗਈ ਤੇ ਬੈਂਕ ਦਾ ਐਡਰੈਸ ਆ ਗਿਆ। ਉਸ ਤੋਂ ਬਾਅਦ ਥੱਲੇ ਤੁਸੀਂ ਸਬਮਿਟ ਬਟਨ ਤੇ ਕਲਿੱਕ ਜਿਹੜਾ ਉਹ ਕਰ ਦੇਣਾ। ਉਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ, ਕੰਗ੍ਰੈਚੁਲੇਸ਼ਨ, SBI ਵੱਲੋਂ ਜਿਹੜਾ ਕੀ ਹੈ ਅਪਰੂਵ ਕਰ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਇੰਟਰਸਟ ਰੇਟ ਵੀ ਲਿਖਿਆ ਹੋਇਆ 9.5% ਇਹ ਸਾਲ ਦਾ ਜਿਹੜਾ ਤੁਹਾਨੂੰ ਲੱਗੇਗਾ ਇਹ ਵਿਆਜ। ਇੱਥੇ ਲਿਖਿਆ ਹੋਇਆ ਕਿ 60 ਮੰਥ ਦੇ ਵਿੱਚ ਤੁਸੀਂ ਇਸ ਨੂੰ ਭਰਨਾ ਹੈਗਾ। ਉਸ ਤੋਂ ਬਾਅਦ ਇਸ ਦੀ EMI ਵੀ ਦੇਖ ਸਕਦੇ ਹੋ, 1128 ਰੁਪਏ ਮੰਥਲੀ ਹੈ। ਇਹ ਸਾਰਾ ਕੁਝ ਆ ਗਿਆ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਕੀ ਹੈ ਕਿ ਥੱਲੇ I have read the term and condition ਤੇ ਤੁਸੀਂ ਇਸ ਨੂੰ ਟਿਕ ਕਰ ਦੇਣਾ। ਉਸ ਤੋਂ ਬਾਅਦ ਜਦੋਂ ਤੁਸੀਂ ਟਿਕ ਕਰ ਦਿੱਤਾ, ਉਸ ਤੋਂ ਬਾਅਦ ਤੁਸੀਂ ਪ੍ਰੋਸੀਡ ਟੂ ਸਾਈਨ ਤੇ ਕਰ ਦੇਣਾ ਹੈਗਾ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਨੈਕਸਟ ਪੇਜ ਓਪਨ ਹੋ ਜਾਵੇਗਾ। ਇੱਥੇ I agree ਤੇ ਕਰ ਦੇਣਾ। ਉਸ ਤੋਂ ਬਾਅਦ ਕੈਪਚਾ ਭਰ ਦੇਣਾ। ਤੁਹਾਡੇ ਮੋਬਾਈਲ ਨੰਬਰ ਤੇ ਇੱਕ OTP ਜਾਵੇਗੀ, ਉਹ OTP ਨੂੰ ਤੁਸੀਂ ਇੱਥੇ ਵੈਰੀਫਾਈ ਕਰ ਦੇਣਾ। ਵੈਰੀਫਾਈ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਪੇਜ ਹੈ ਜਿਹੜਾ ਉਹ ਨਵਾਂ ਓਪਨ ਹੋ ਜਾਵੇਗਾ। ਦੇਖ ਸਕਦੇ ਹੋ, ਇਹ ਆ ਚੁੱਕਿਆ ਸਰਟੀਫਿਕੇਟ, ਤਾਂ ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈਗਾ ਤੇ ਜਿਹੜਾ ਤੁਹਾਡਾ ਲੋਨ ਹੈ ਉਹ ਅਪਰੂਵ ਹੋ ਚੁੱਕਿਆ ਹੈਗਾ। ਤੇ ਦੇਖ ਸਕਦੇ ਹੋ, ਸਾਰਾ ਤੁਸੀਂ ਪੜ੍ਹ ਸਕਦੇ ਹੋ, ਮੈਂ ਇਹਨੂੰ ਬਲਰ ਕੀਤਾ ਹੋਇਆ। ਉਸ ਤੋਂ ਬਾਅਦ I agree ਤੇ ਕਲਿੱਕ ਕਰ ਦੇਣਾ। I agree ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਕੀ ਕਰਨਾ ਹੈਗਾ, I agree ਤੇ ਫਿਰ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਡਾਕੂਮੈਂਟਸ ਸਾਈਨ ਇਨ ਮੈਥਡ ਆ ਗਿਆ, ਜਿਹੜਾ ਕੀ ਹੈ ਇੱਥੇ OTP based ਹੈ। ਇਹ ਕੀ ਕਰਨਾ ਤੁਸੀਂ, ਇਹਦੇ ਵਿੱਚ ਤੁਸੀਂ ਇਸ ਨੂੰ ਟਿਕ ਕਰ ਦੇਣਾ ਹੈਗਾ। ਬਾਇਓਮੈਟ੍ਰਿਕ ਆ ਗਿਆ, ਇਸ ਤੋਂ ਬਾਅਦ ਟੋਕਨ ਆ ਗਿਆ, ਤਾਂ ਤੁਸੀਂ ਸਿਰਫ OTP ਤੇ ਕਰਨਾ ਹੈਗਾ। ਜਦੋਂ ਤੁਸੀਂ OTP ਤੇ ਕਰਤਾ, ਈ ਸਾਈਨ ਤੁਹਾਡੇ ਹੋ ਜਾਣਗੇ, ਤਾਂ ਆਨਲਾਈਨ ਹੋ ਜਾਣਗੇ। ਤਾਂ ਇੱਥੇ ਤੁਸੀਂ ਈ ਸਾਈਨ ਤੇ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਜਿਹੜਾ ਆਧਾਰ ਕਾਰਡ ਤੇ ਜਿਹੜਾ ਮੋਬਾਈਲ ਨੰਬਰ ਲਿੰਕ ਹੈ, ਉਸ ਤੇ OTP ਜਾਵੇਗੀ, ਤਾਂ ਉਹ OTP ਭਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਇਸ ਨੂੰ ਪ੍ਰੋਸੀਡ ਕਰ ਦੇਣਾ ਤੇ ਕੁਝ ਹੀ ਟਾਈਮ ਦੇ ਵਿੱਚ ਤੁਹਾਡਾ ਜਿਹੜਾ ਲੋਨ ਹੈ ਉਹ ਅਪਰੂਵ ਹੋ ਜਾਵੇਗਾ। ਇਸ ਤਰ੍ਹਾਂ ਤੁਸੀਂ ਲੋਨ ਹੈ ਜਿਹੜਾ ਉਹ ਅਪਲਾਈ ਕਰ ਸਕਦੇ ਹੋ, ਤਾਂ SBI bank ਵੱਲੋਂ ਅਪਰੂਵ ਹੋ ਚੁੱਕਿਆ ਹੈ। ਤਾਂ ਧੰਨਵਾਦ, ਵੀਡੀਓ ਸ਼ੇਅਰ ਕਰਿਓ।